ਸਮੇਂ ਤੇ ਭਰੋਸਾ ਨਾ ਕਰਿਆ ਕਰੋ, ਕਿਉਂਕਿ ਸਮਾਂ ਨਹੀਂ ਜੇ ਕਿਸੇ ਦਾ ਮਿੱਤਰ ਹੈਗਾ। ਕਿਸੇ ਦਾ ਮਾੜਾ ਸਮਾਂ ਦੇਖ ਕੇ, ਦੁੱਖ ਦੇ ਹਾਲਾਤ ਵੇਖ ਕੇ ਇਹ ਨਾ ਕਹਿ ਦੇਣਾ ਕਿ ਇਹ ਬੜਾ ਕਮਜ਼ੋਰ ਹੈ, ਇਹ ਤਾਂ ਹਰ ਵਕਤ ਉਦਾਸ ਹੀ ਰਹਿੰਦਾ। ਤੁਹਾਨੂੰ ਨਹੀਂ ਪਤਾ ਅਗਲੇ ਤੇ ਕੀ ਬੀਤ ਰਹੀ ਹੈ। ਜੇ ਨਹੀਂ ਕਿਸੇ ਦਾ ਦੁੱਖ ਸਮਝ ਸਕਦੇ ਨਾ, ਤੇ ਨਾ ਬੋਲਿਆ ਕਰੋ। ਸਿਆਣੇ ਐਵੇਂ ਨਹੀਂ ਕਹਿੰਦੇ, ਜੇ ਕਿਸੇ ਦਾ ਚੰਗਾ ਨਹੀਂ ਕਰ ਸਕਦੇ ਤੇ ਘੱਟੋ ਘੱਟ ਮਾੜਾ ਵੀ ਨਾ ਕਰੋ। ਚੰਗਾ ਨਹੀਂ ਬੋਲ ਸਕਦੇ ਤੇ ਮਾੜਾ ਵੀ ਨਾ ਬੋਲੋ, ਕਿਉਂਕਿ ਜਿਹਦੇ ਤੁਸੀਂ ਇਹ ਸਮੇਂ ਦਾ ਮਜ਼ਾਕ ਬਣਾ ਰਹੇ ਹੋ ਨਾ, ਪਤਾ ਕੁਛ ਨਹੀਂ ਜੇ ਜਦੋਂ ਮਾਲਕ ਨੇ ਕਿਰਪਾ ਕਰਨੀ ਤਾਂ ਉਹਨੇ ਬੜੀ ਅੱਗੇ ਨਿਕਲ ਜਾਣਾ। ਜਿਹਨੂੰ ਤੁਸੀਂ ਇਹ ਸਭ ਤੋਂ ਪਿੱਛੇ ਸੁੱਟ ਕੇ ਬੈਠੇ ਹੋਏ ਨਾ ਕਿ ਇਹਦਾ ਨਹੀਂ ਜ਼ਿੰਦਗੀ 'ਚ ਕੁਛ ਬਣਨਾ, ਮਹਾਰਾਜ ਜਦੋਂ ਮਿਹਰ ਕਰਨ ਤੇ ਆਉਣ ਨਾ, ਤੇ ਉਸੇ ਬੰਦੇ ਨੂੰ ਰਾਜਾ ਬਣਾ ਦੇਣਗੇ ਤੁਹਾਡੇ ਸਾਹਮਣੇ। ਸੋ ਮਜ਼ਾਕ ਤੇ ਕਦੇ ਬਣਾਉਣਾ ਹੀ ਨਹੀਂ ਕਿਸੇ ਦਾ। ਸਾਡੇ ਮਾਤਾ ਜੀ ਸਮਝਾਉਂਦੇ ਹੁੰਦੇ ਸੀ ਕਿ ਪੁੱਤਰਾ, ਜਿਹਨੂੰ ਤਰੱਕੀ ਦੇਰੀ ਨਾਲ ਮਿਲੇ, ਜਿਹਦੇ ਕੰਮ ਦੇਰੀ ਨਾਲ ਬਣੇ, ਤਾਂ ਵੀ ਉਹਨੂੰ ਕਦੇ ਗੱਲਾਂ ਨਹੀਂ ਸੁਣਾਉਣੀਆਂ ਕਿ ਯਾਰ ਤੇਰਾ ਕਿਉਂ ਨਹੀਂ ਹੋਣ ਡਿਆ, ਸਾਰਿਆਂ ਦੇ ਉਹ ਕੰਮ ਹੋ ਗਏ, ਤੂੰ ਪਿੱਛੇ ਹੀ ਬੈਠਾ ਹੈ। ਕਿਉਂਕਿ ਜਦੋਂ ਤੁਸੀਂ ਕਿਸੇ ਨੂੰ ਗੱਲ ਸੁਣਾ ਦਿੰਦੇ ਹੋ ਨਾ, ਤੇ ਕਿਸੇ ਨੂੰ ਬਾਰ-ਬਾਰ ਜਾਣ ਕੇ ਤਾਨੇ ਸੁਣਾਉਂਦੇ ਹੋ ਕਿ ਤੂੰ ਤਾਂ ਬੜੇ ਭਗਤੀ ਦੇ ਪਾਸੇ ਲੱਗਾ, ਰੱਬ ਨੂੰ ਇੰਨਾ ਮੰਨਦਾ, ਤਾਂ ਵੀ ਤੇਰੇ ਕੰਮ ਨਹੀਂ ਸਿੱਧੇ ਪੈਂਦੇ, ਤਾਂ ਉਹਨੂੰ ਦੁੱਖ ਬੜਾ ਹੁੰਦਾ ਜੇ। ਉਹ ਅੰਦਰੋਂ ਹੀ ਅੰਦਰੋਂ ਰੋਂਦਾ ਫਿਰ ਆਪਣੇ ਗੁਰੂ ਦੇ ਅੱਗੇ ਜਾ ਕੇ ਕਿ ਮਾਲਕਾ, ਮੈਨੂੰ ਤਾਂ ਤੇਰਾ ਨਾਮ ਲੈ ਕੇ ਆ ਲੋਕ ਗੱਲਾਂ ਸੁਣਾਈ ਜਾਂਦੇ ਕਿ ਤੇਰਾ ਮਾਲਕ ਕਿਉਂ ਨਹੀਂ ਸੁਣਦਾ ਤੇਰੀ। ਕਿਸੇ ਨੂੰ ਦੁਖਾਵੇ ਬੋਲ ਨਾ ਬੋਲਿਆ ਕਰੋ। ਸਮਾਂ ਤੇ ਬਦਲ ਜਾਂਦਾ ਮਿੰਟ 'ਚ, ਸਮੇਂ ਦਾ ਕੁਛ ਨਹੀਂ ਜੇ ਪਤਾ ਹੁੰਦਾ। ਇੱਕੋ ਜਿਹੇ ਹਾਲਾਤ ਕਿਸੇ ਦੇ ਨਹੀਂ ਰਹਿੰਦੇ। ਜੇ ਕਾਲੀਆਂ ਰਾਤਾਂ ਅੱਜ ਹੈਗੀਆਂ ਵੀ ਆ, ਕੋਈ ਫਰਕ ਨਹੀਂ ਪੈਂਦਾ, ਮਾਲਕ ਨੇ ਚਾਨਣ ਭਰੀ ਸਵੇਰ ਵੀ ਲੈ ਕੇ ਆਣੀ ਹੈ। ਸੋ ਜਿਨ੍ਹਾਂ ਦੇ ਕੰਮ ਅਜੇ ਨਹੀਂ ਬਣੇ, ਉਹਨਾਂ ਦੇ ਕੰਮ ਵੀ ਬੜੀ ਜਲਦੀ ਬਣਨਗੇ। ਜਦੋਂ ਮਾਲਕ ਨੇ ਚਾਹਿਆ ਤਾਂ ਸਭ ਤੋਂ ਵਧੀਆ ਹੀ ਹੋਏਗਾ ਉਹਨਾਂ ਨਾਲ ਵੀ। ਸੋ ਜਿਨ੍ਹਾਂ ਦੇ ਕੰਮ ਅਜੇ ਨਹੀਂ ਨਾ ਬਣਨ ਦੇ ਜਾਂ ਦੇਰੀ ਨਾਲ ਬਣਨ ਦੇ, ਕਿਤੇ ਅਟਕੇ ਪਏ ਹੋ ਤੁਸੀਂ, ਘਬਰਾ ਨਹੀਂ ਜਾਣਾ, ਪਿੱਛੇ ਨਹੀਂ ਜੇ ਹੋਣਾ। ਇੱਕੋ ਹੀ ਗੱਲ ਯਾਦ ਰੱਖਣੀ ਹੈ, ਮਾਲਕ ਨੇ ਤੁਹਾਡੀ ਬਾਂਹ ਫੜੀ ਹੋਈ ਆ ਤੇ ਬੜੇ ਸੋਹਣੇ ਕਾਰੇ ਸੋਚੇ ਜੇ। ਪਿੱਛੇ ਨਹੀਂ ਹਟਣਾ, ਬਸ ਆਪਣੀ ਮਿਹਨਤ ਕਰਦੇ ਰਹੋ, ਆਪਣੇ ਗੁਰੂ ਦਾ ਦਰ ਨਹੀਂ ਛੱਡਣਾ, ਆਪਣੇ ਮਾਲਕ ਦਾ ਹੱਥ ਨਹੀਂ ਛੱਡਣਾ ਕਦੇ ਵੀ। ਜਿਵੇਂ ਛੋਟੇ ਹੁੰਦੇ ਆਪਾਂ ਭੀੜ ਦੇ ਵਿੱਚ ਆਪਣੇ ਮਾਂ-ਪਿਓ ਦਾ ਹੱਥ ਨਹੀਂ ਨਾ ਛੱਡਦੇ, ਉੱਦਾਂ ਹੀ ਜ਼ਿੰਦਗੀ ਦੀ ਭੀੜ ਦੇ ਵਿੱਚ ਆਪਣੇ ਮਾਲਕ ਦਾ ਹੱਥ ਨਹੀਂ ਛੱਡਣਾ। ਕੋਈ ਗੱਲ ਨਹੀਂ, ਟੈਨਸ਼ਨ ਹੀ ਖਤਮ ਫਿਰ ਕਿ ਤੂਫਾਨ ਆ ਰਹੇ ਆ, ਹਨੇਰੀਆਂ ਆ ਰਹੀਆਂ, ਕਾਲੇ ਬੱਦਲ ਛਾਏ, ਕੋਈ ਗੱਲ ਨਹੀਂ, ਮਾਲਕ ਨੇ ਹੱਥ ਫੜਿਆ, ਮਾਲਕ ਆਪਣੇ ਆਪ ਲੈ ਕੇ ਜਾਏਗਾ ਅੱਗੇ। ਭਰੋਸਾ ਰੱਖਿਆ ਕਰੋ, 24 ਘੰਟੇ ਚੰਗਾ ਹੀ ਸੋਚਿਆ ਕਰੋ, ਚੰਗਾ ਹੋਏਗਾ। ਚੰਗੇ ਦਿਨ ਵੀ ਦੂਰ ਨਹੀਂ ਗੇ। ਮਾਲਕ ਨੇ ਤਾਂ ਖਿੱਚ ਕੇ ਲੈ ਆਨੇ ਤੁਹਾਡੀ ਜ਼ਿੰਦਗੀ 'ਚ ਕਿ ਪੁੱਤਰਾ, ਤੇਰੇ ਸਬਰ ਦਾ ਇਮਤਿਹਾਨ ਪੂਰਾ ਹੋ ਚੁੱਕਾ, ਤੂੰ ਬੜਾ ਸਬਰ ਕੀਤਾ, ਸ਼ਿਕਾਇਤਾਂ ਕੋਈ ਨਹੀਂ ਕੀਤੀਆਂ, ਮੇਰੇ ਤੇ ਪੂਰਾ ਭਰੋਸਾ ਰੱਖਿਆ ਈ, ਤੇ ਹੁਣ ਮੈਂ ਤੈਨੂੰ ਇੰਨੇ ਸੁੱਖ ਦੇਵਾਂਗਾ, ਇੰਨੇ ਖਜ਼ਾਨੇ ਭਰਾਂਗਾ ਤੇਰੀ ਝੋਲੀ 'ਚ, ਜਿਹੜੇ ਕਦੇ ਮੁੱਕਣਗੇ ਨਹੀਂ। ਤੂੰ ਹੁਣ ਬਹਿ ਕੇ ਸੁੱਖ ਦਾ ਸਮਾਂ ਵੇਖੇਂਗਾ, ਕਦੇ ਵੀ ਦੁੱਖ ਤੇਰੇ ਵੱਲ ਵੇਖ ਹੀ ਨਹੀਂ ਪਾਏਗਾ। ਉਹ ਤਾਂ ਬੜਾ ਪਿਆਰ ਕਰਦਾ ਜੀ, ਉਹ ਆਪਣੇ ਬੱਚਿਆਂ ਤੋਂ ਕਦੇ ਪਿੱਛੇ ਨਹੀਂ ਜੇ ਹੁੰਦਾ। ਸਮੇਂ ਦੀ ਗੱਲ ਆ ਸਾਰੀ, ਤੇ ਸਮਾਂ ਬਦਲ ਹੀ ਜਾਣਾ ਜੀ।